ਇਹ ਤਸਵੀਰਾਂ tarntaran ਦੇ ਮੁੰਡਾ ਪਿੰਡ ਦੀਆਂ ਨੇ, ਜਿੱਥੇ ਜ਼ਮੀਨ ਦੇ ਝਗੜੇ ਕਾਰਨ ਦੋ ਧਿਰਾਂ ਇੱਕ ਦੂਜੇ ਨਾਲ ਖਹਿ ਗਈਆਂ। ਝਗੜਾ ਇੰਨਾ ਵੱਧ ਗਿਆ ਕਿ ਇੱਕ ਧਿਰ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ ਕਾਰਨ ਇੱਕ ਵਿਅਕਤੀ ਦੀ ਮੌਤ ਹੋ ਗਈ ਤੇ ਇੱਕ ਜ਼ਖਮੀ ਹੋ ਗਿਆ ਹੈ। ਦੂਜੀ ਧਿਰ ਦਾ ਵਿਅਕਤੀ ਵੀ ਜ਼ਖਮੀ ਹੋਇਆ ਹੈ। 40 ਸਾਲਾਂ ਸਤਬੀਰ ਸਿੰਘ ਇਸ ਜ਼ਮੀਨ ਦੇ ਵਿਵਾਦ 'ਚ ਆਪਣੀ ਜਾਨ ਗਵਾ ਬੈਠਾ ਹੈ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਸਤਬੀਰ ਸਿੰਘ ਆਪਣੇ ਪਿੱਛੇ ਪਤਨੀ ਤੇ ਇੱਕ 12 ਸਾਲ ਦੇ ਬੱਚੇ ਨੂੰ ਤੇ ਬਜ਼ੁਰਗ ਮਾਂ-ਬਾਪ ਨੂੰ ਛੱਡ ਗਿਆ ਹੈ।
ਪੈਲੀ ਸਾਡੀ ਆ ਤੇ ਇਹ ਉਹਦੇ ਤੇ ਨਿਹੱਕ ਕਬਜ਼ੇ ਕਰਦਾ ਵਾ। ਸਾਰਾ ਪਿੰਡ ਦੁਖੀ ਇਹਦੇ ਹੱਥੋਂ ਤੇ ਇਹ ਕਿਸੇ ਨੂੰ ਪਿੰਡ ਜੀ ਨਹੀਂ ਦਿੰਦਾ। ਇਹਨੇ ਸਾਡਾ ਜੀਣਾ ਹਰਾਮ ਕੀਤਾ। ਕਰਾ ਕਿਸੇ ਪੈਲੀ ਵਿੱਚ ਆਂਦਾ ਏ, ਕਰਾ ਕਿਸੇ ਪੈਲੀ ਤੋਂ ਕਹਿੰਦਾ ਵਾ। ਇਹਨੇ ਆਂਦਾ ਤੁਹਾਡਾ ਸਾਰਾ ਟੱਬਰ ਮੁਕਾਉਣਾ ਏ। ਉੱਥੇ ਮੇਰਾ ਘਰ ਵਾਲਾ ਗਿਆ ਏ, ਰੂੜੀ ਪਾਉਣ ਗਿਆ ਏ। ਪਹਿਲਾਂ ਪੈਲੀ ਬਣਾਉਂਦੇ ਰਹੇ ਆ, ਰੂਟਾਵੇਟਰ ਖੇਡਦੇ ਰਹੇ ਆ। ਇਹ ਆਂਦਾ ਮੈਂ ਖੰਭਾ ਗੱਡਣਾ ਇੱਥੇ। 27 ਕਨਾਲ ਪੈਲੀ ਮੇਰੀ ਆ, ਜਿਹੜੀ ਕਿ ਸਾਡੀ ਪੈਲੀ ਜੱਦੀ 70 ਸਾਲ ਪਹਿਲਾਂ ਵਾਹੁਣ ਡਏ ਅਸੀਂ। ਇਹਨੇ ਬੰਦੇ ਨੇ ਸਾਡਾ ਜੀਣਾ ਹਰਾਮ ਕਰਿਆ, ਕਦੇ ਵੱਟਾਂ ਵੱਢ ਲੈਂਦਾ, ਕਦੇ ਕੁਛ ਕਰਦਾ ਏ। ਇਹਦੀ ਇੱਕ ਨੂੰਹ, ਇਹਦੇ ਵਿੱਚੇ ਨੂੰਹਾਂ ਦੋਵੇਂ, ਸਰਬਜੀਤ, ਪ੍ਰਵੀਨ ਦੇ ਵਿੱਚ ਦੋਵੇਂ, ਉਹ ਲਲਕਾਰਾ ਮਾਰਿਆ ਉਹਨਾਂ ਨੇ। ਉਹਦਾ ਘਰ ਵਾਲਾ ਅੰਮ੍ਰਿਤਪਾਲ, ਉਹਨੇ ਗੋਲੀ ਮਾਰੀ ਮੇਰੇ ਘਰ ਵਾਲੇ ਦੇ। ਦੂਜੇ ਮੁੰਡੇ ਰਵਿੰਦਰਪਾਲ ਨੇ, ਉਹਨੇ ਗੰਡਾਸੀ ਮਾਰੀ ਸਿਰ ਦੇ ਵਿੱਚ। ਤੇ ਪਿਓ ਦੇ ਨੇ ਫੜ ਕੇ ਡੰਡਿਆਂ ਨਾਲ ਕੁੱਟਿਆ ਵਾ ਇਹਨਾਂ ਨੇ। ਤੇ ਮੇਰਾ ਜੇਠ ਬਲਬੀਰ, ਬਲਬੀਰ ਨੂੰ ਵੀ ਉਹਨਾਂ ਨੇ ਗੰਭੀਰ ਹਾਲਤ ਵਿੱਚ ਮੁਰਦਾ ਛੱਡ ਕੇ ਗਏ ਆ।
ਮੇਰੇ ਪੁੱਤ ਦਿੱਲੀ ਰਹਿੰਦੇ ਆ, ਧਮਕੀਆਂ ਦਿੰਦਾ ਮੇਰੀ ਪੈਲੀ ਆ, ਮੇਰਾ ਫਲਾਨੀ ਆ ਵੀ ਆ, ਧਮਕੀਆਂ ਦਿੰਦਾ। ਥਾਣੇ ਗਏ ਆ, ਦਰਖਾਸਤ ਦਿੱਤੀ ਆ। ਫੇਰ ਪੁੱਤ ਕੱਲ੍ਹ ਆਏ, ਕੋਈ ਗੱਲ ਨਹੀਂ ਹੋਈ। ਰੂੜੀ ਪਾਉਣ ਗਏ ਮੇਰੇ ਪੁੱਤ ਨੂੰ ਉਹ ਲੱਖਾ, ਲੱਖੇ ਦਾ ਦੂਜੇ ਦੋਵੇਂ ਮੁੰਡੇ, ਇੱਕ ਵੱਡੀ ਨੂੰਹ, ਉਹ ਚਲੇ ਗਏ। ਨੂੰਹ ਲਲਕਾਰਦੀ ਆ, ਉਹ ਮਾਰਦੇ ਆ। ਮੇਰੇ ਸੱਤ ਪੁੱਤ ਨੂੰ ਉਹਨਾਂ ਗੋਲੀ ਲਾਈ ਆ, ਵੱਡੇ ਦੇ ਦਾਤਰ ਮਾਰੇ ਆ।
ਗੋਲੀਆਂ ਮਾਰੀਆਂ?
ਹਾਂਜੀ, ਸਾਨੂੰ ਕੋਈ ਪਤਾ ਨਹੀਂ, ਇੱਥੇ ਭੱਜੀਆਂ ਗਈਆਂ ਜਾਂਦਿਆਂ ਨੂੰ ਮੁਕਾ ਦਿੱਤਾ।
ਐਸਐਸਪੀ ਅਸ਼ਵਨੀ ਕਪੂਰ ਨੇ ਦੱਸਿਆ ਹੈ ਕਿ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਬਾਕੀ ਲੋਕਾਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਤੇ ਨਾ ਜੀ ਮੁੰਡੇ ਪਿੰਡ 'ਚ ਦੋ ਪਾਰਟੀਆਂ ਦਾ ਆਪਸ 'ਚ ਜ਼ਮੀਨ ਨੂੰ ਲੈ ਕੇ, ਇੱਕ ਪਾਰਟੀ ਨੇ ਜ਼ਮੀਨ ਵੇਚੀ ਸੀਗੀ ਤੇ ਦੂਜੇ ਦਾ ਘਰ ਨੇੜੇ ਲੱਗਦੀ ਸੀ, ਤਾਂ ਉਹ ਕੋਈ ਨੰਬਰਾਂ ਦਾ ਰੌਲਾ ਸੀਗਾ। ਪਹਿਲੇ ਕਾਫੀ ਦੇਰ ਤੋਂ ਇਹਨਾਂ ਦਾ ਸੀਗਾ ਖਹਿਬਾਜੀ, ਬਟ ਉਹ ਸੈਟਲ ਹੋ ਗਿਆ ਸੀਗਾ। ਉਸ ਤੋਂ ਬਾਅਦ ਫਿਰ ਕੱਲ੍ਹ ਕਿਤੇ ਕੋਈ ਬਿਜਲੀ ਵਾਲੇ ਤਾਰ ਤੂਰ ਪਾਉਣ ਆਏ ਸੀ, ਤਾਂ ਉਹ ਉਸ ਗੱਲ ਤੋਂ ਇਹ ਬਹਿਸ ਪਏ ਕਿ ਤਾਰ ਜਿਹੜੀ ਹੈ ਤੁਹਾਡੀ ਜ਼ਮੀਨ 'ਚੋਂ ਜਾਣੀ ਚਾਹੀਦੀ ਹੈ। ਉਹ ਬਿਜਲੀ ਵਾਲੇ ਇਹਦੀ ਜ਼ਮੀਨ 'ਚੋਂ ਕੱਢਦੇ ਸੀਗੇ ਜਿਹਨੇ ਕਤਲ ਕੀਤਾ। ਤੇ ਉਹ ਇਹਦੇ 'ਚ ਫਿਰ ਉਹਨਾਂ ਦੇ ਤਕਰਾਰਬਾਜ਼ੀ ਵੱਧ ਗਈ। ਵੱਧਦੇ ਵੱਧਦੇ ਜਿਹੜਾ ਮੁੰਡੇ ਪਿੰਡ ਦਾ ਆਪਣੇ ਹੈਗੇ ਆ ਜੀ ਲੱਖੂ ਪੁੱਤਰ ਸਾਦਾ ਸਿੰਘ, ਇਹਨਾਂ ਨੇ ਜਿਹੜਾ ਨਾਲ ਆਪਣੇ ਇਹਦੇ ਮੁੰਡੇ ਸੀਗੇ ਦੋ, ਉਹਨਾਂ ਨਾਲ ਸੱਟ ਗੋਲੀਆਂ ਚਲਾਈਆਂ, ਇੱਕ 315 ਬੋਰ ਸੀਗੀ, ਇੱਕ ਇਹਨਾਂ ਕੋਲ ਰਿਵਾਲਵਰ ਸੀਗੀ ਔਰ ਇੱਕ ਜਣੇ ਦੀ ਡੈਥ ਹੋ ਗਈ ਤੇ ਇੱਕ ਦੋ ਜਣੇ ਜ਼ਖਮੀ ਹੈ ਇਹਦੇ 'ਚ, ਜਿਹਦੇ 'ਚ ਇੱਕ ਇਹਨਾਂ ਦਾ ਮੁੰਡਾ ਆਪਣਾ ਜ਼ਖਮੀ ਹੈ। ਉਸ 'ਚ 302 ਦਾ ਪਰਚਾ ਦੇ ਕੇ ਇਹਨਾਂ ਨੂੰ ਮੌਕੇ ਤੇ ਜਿਹੜੇ ਮੇਨ ਲੱਖੂ ਸੀਗੇ, ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਦੋਨੋਂ ਵੈਪਨ ਜਿਹੜੇ ਕ੍ਰਾਈਮ 'ਚ ਯੂਜ਼ ਹੋਏ ਸੀਗੇ, ਉਹ ਰਿਕਵਰ ਹੋਏ।